ਮੈਂ ਤੁਹਾਨੂੰ ਦੱਸਾਂਗੀ ਕਿਵੇਂ ਆਪਾਂ ਨੇ ਕਮੀਜ਼ ਦੀ ਕਟਿੰਗ ਕਰਨੀ ਹੈ। ਨਾਪ ਬਹੁਤ ਹੀ ਛੋਟਾ ਆਪਣਾ, ਠੀਕ ਹੈ। ਛਾਤੀ ਹੈਗੀ ਇਹਨਾਂ ਦੀ ਸੋਲਾਂ, ਬ੍ਰੈਸਟ ਸਾਢੇ ਤੇਰਾਂ, ਕਮਰ ਤੇ ਸਾਢੇ ਸਤਾਰਾਂ ਹਿੱਪ। ਇਸ ਨਾਪ ਦੇ ਅਕੋਰਡਿੰਗ ਆਪਾਂ ਇਸ ਕਮੀਜ਼ ਦੀ ਕਟਿੰਗ ਕਰਨੀ ਹੈ, ਠੀਕ ਹੈ। ਮੈਂ ਕਮੀਜ਼ ਦੇ ਪੀਸ ਦੋਨੋਂ ਕਟਿੰਗ ਕਰ ਲਏ ਨੇ, ਇਹ ਦੇਖੋ। ਤੇ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਨੇ ਡਬਲ ਫੋਲਡ ਕਰ ਲਿਆ ਤੇ ਇਸ ਤਰ੍ਹਾਂ ਵਿਛਾ ਲਿਆ ਲੰਬੇ ਦਾ ਲੰਬਾ, ਠੀਕ ਹੈ। ਘੇਰਾ ਕਟਿੰਗ ਕਰਕੇ ਤੇ ਲੰਬਾਈ ਕਟਿੰਗ ਕਰਕੇ ਮੈਂ ਇਹਦੀ ਸੈਟਿੰਗ ਇਸ ਤਰ੍ਹਾਂ ਕਰ ਲਈ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ, ਠੀਕ ਹੈ ਜੀ। ਇਹਦਾ ਆਪਾਂ ਬੈਨ ਗਲਾ ਬਣਾਵਾਂਗੇ, ਪਿਛਲੀ ਸਾਈਡ ਬੈਨ ਬਣੇਗਾ, ਅੱਗੋਂ ਆਪਾਂ ਗੋਲ ਰੱਖਾਂਗੇ ਤੇ ਇਹਦਾ ਆਪਾਂ ਨੇ ਤੀਰਾ ਕਿੰਨਾ ਲੈਣਾ, ਠੀਕ ਹੈ ਜੀ। ਮੈਂ ਸਾਰੀਆਂ ਤੁਹਾਨੂੰ ਸਟੈਪ ਬਾय ਸਟੈਪ ਸਾਰੀ ਕਟਿੰਗ ਦੱਸਾਂਗੀ ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹਿਣਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਐਂਡ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਜੀ। ਇੱਕ ਪਿਆਰਾ ਜਿਹਾ ਕਮੈਂਟ ਵੀ ਕਰਿਆ ਕਰੋ, ਉਡੀਕ ਰਹਿੰਦੀ ਹੈ ਤੁਹਾਡੇ ਕਮੈਂਟਾਂ ਦੀ, ਠੀਕ ਹੈ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਵੀ ਕਮੈਂਟ ਕਰੋ, ਜੇਕਰ ਇਹਦੇ ਵਿੱਚ ਕੋਈ ਕਮੀ ਹੈਗੀ ਹੈ ਤੁਸੀਂ ਤਾਂ ਵੀ ਕਮੈਂਟ ਕਰ ਸਕਦੇ ਹੋ, ਮੈਂ ਕੋਸ਼ਿਸ਼ ਕਰਾਂਗੀ ਕਿ ਕਮੀ ਨੂੰ ਪੂਰਾ ਕਰਾਂ, ਠੀਕ ਹੈ ਜੀ। ਹੁਣ ਕਰਦੇ ਹਾਂ ਆਪਾਂ ਕਟਿੰਗ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਲੰਬਾਈ ਦੱਸ ਦਿੰਨੀ ਹਾਂ। ਇਹ ਦੇਖੋ, ਆਪਾਂ ਨੇ ਲੰਬਾਈ ਰੱਖੀ ਸੀ ਇਕਤਾਲੀ ਇੰਚ ਤਿਆਰ ਹੈ ਆਪਣੇ ਕਸਟਮਰ ਦੀ ਲੰਬਾਈ, ਤੇ ਆਪਾਂ ਸਾਢੇ ਇਕਤਾਲੀ ਰੱਖਾਂਗੇ, ਠੀਕ ਹੈ। ਇਹ ਦੇਖੋ, ਆਪਾਂ ਨੇ ਇੰਨਾ ਮਾਰਜਨ ਲਿਆ ਹੇਠਾਂ ਤਿੰਨ ਇੰਚ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਨੇ ਦੇਖੋ, ਜਦੋਂ ਤੁਸੀਂ ਨਾਪ ਲੈਣਾ, ਜੇਕਰ ਉਹਨਾਂ ਦੇ ਨਾਪ ਵਾਲੇ ਕਮੀਜ਼ ਨੂੰ ਬੈਨ ਨਹੀਂ ਲੱਗਿਆ ਹੋਇਆ ਤਾਂ ਤੁਸੀਂ ਉਸ ਦਾ ਨਾਰਮਲ ਨਾਪ ਲੈ ਲੈਣਾ ਕਮੀਜ਼ ਦਾ, ਜਿਵੇਂ ਕਿ ਉਸ ਦਾ ਤੀਰਾ ਹੈਗਾ ਦਸ ਇੰਚ ਤੇ ਤੁਸੀਂ ਦਸ ਹੀ ਲਿਖ ਲੈਣਾ। ਇਹ ਤੁਸੀਂ ਆਪਣੇ ਅਕੋਰਡਿੰਗ ਇਹਦੇ ਵਿੱਚ ਕਿੰਨਾ ਪਲੱਸ ਕਰਨਾ ਬੈਨ ਵਾਲੇ ਗਲੇ ਦੇ ਵਿੱਚ, ਉਹ ਮੈਂ ਤੁਹਾਨੂੰ ਦੱਸਾਂਗੀ। ਹੁਣ ਮੰਨ ਲਓ ਕਿ ਮੈਂ ਬੈਨ ਵਾਲਾ ਗਲਾ ਵਿਦਆਊਟ ਬੈਨ ਨਾਪ ਲਿਆ, ਇਹ ਤੁਹਾਨੂੰ ਦੱਸਦੀ ਹਾਂ। ਇਹ ਦੇਖੋ, ਜਿਸ ਤਰ੍ਹਾਂ ਕਸਟਮਰ ਦਾ ਇਹ ਤੀਰਾ, ਇਹਨੂੰ ਬੈਨ ਨਹੀਂ ਲੱਗਿਆ ਗਲੇ ਤੇ। ਤੇ ਹੁਣ ਜਿਹੜਾ ਆਪਾਂ ਨੇ ਕਮੀਜ਼ ਰੈਡੀ ਕਰਨਾ ਯੂਨੀਫਾਰਮ ਵਾਲਾ, ਉਹਨੂੰ ਬੈਨ ਲਾਉਣਾ ਹੈ, ਠੀਕ ਹੈ। ਇਸ ਤਰ੍ਹਾਂ ਤੁਸੀਂ ਪ੍ਰੋਪਰ ਰੱਖ ਲੈਣਾ, ਵਿਛਾ ਲੈਣਾ ਗਲੇ ਨੂੰ, ਇਸ ਤਰ੍ਹਾਂ ਨਹੀਂ ਵਿਛਾਉਣਾ, ਠੀਕ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜਦੋਂ ਵੀ ਤੀਰੇ ਦਾ ਨਾਪ ਲੈਣਾ। ਇਹ ਦੇਖੋ, ਇਸ ਤਰ੍ਹਾਂ ਪੂਰਾ ਸੈੱਟ ਕਰ ਲੈਣਾ ਤੇ ਤੁਸੀਂ ਇਸ ਤਰ੍ਹਾਂ ਨਾਪਣਾ ਇਹਨੂੰ, ਠੀਕ ਹੈ। ਦਸ ਇੰਚ ਆ ਰਿਹਾ। ਤੁਸੀਂ ਕੀ ਕਰਨਾ ਹੈ, ਇਹਨੂੰ ਇਸ ਤਰ੍ਹਾਂ ਹੀ ਲਿਖ ਲੈਣਾ ਤੇ ਉਹਦੇ ਨਾਲ ਹੀ ਜਦੋਂ ਨਾਪ ਲਿਖਣਾ ਉੱਥੇ ਤੁਸੀਂ ਇੱਕ ਤੋਂ ਡੇਢ ਇੰਚ ਐਕਸਟਰਾ ਪਲੱਸ ਕਰ ਲੈਣਾ ਨਾਲ। ਇਹ ਦੇਖੋ, ਦਸ ਇੰਚ ਆ ਰਿਹਾ, ਤੁਸੀਂ ਉੱਥੇ ਜਦੋਂ ਲਿਖਣਾ ਕਾਪੀ ਤੇ ਡੇਢ ਇੰਚ ਪਲੱਸ ਕਰ ਲੈਣਾ, ਸਾਢੇ ਗਿਆਰਾਂ ਇੰਚ ਰੱਖਣਾ ਹੈ, ਠੀਕ ਹੈ ਜੀ। ਸਾਢੇ ਗਿਆਰਾਂ ਇੰਚ ਰੱਖਾਂਗੇ ਤੇ ਆਪਣਾ ਗਿਆਰਾਂ ਇੰਚ ਤਿਆਰ ਰਹਿ ਜਾਏਗਾ, ਠੀਕ ਹੈ ਜੀ। ਸਾਢੇ ਗਿਆਰਾਂ ਦਾ ਆਪਾਂ ਨੇ ਅੱਧ ਲੈ ਲੈਣਾ ਇੱਥੋਂ ਤੀਰੇ ਦਾ। ਇਹ ਦੇਖੋ, ਦੋਨੋਂ ਪੀਸ ਬਰਾਬਰ ਕਰ ਲੈਣੇ ਆ।
ਗਿਆਰਾਂ ਦਾ ਅੱਧ ਹੋ ਗਿਆ ਸਾਢੇ ਪੰਜ ਤੇ ਆਪਾਂ ਨੇ ਲੈਣਾ ਪੌਣੇ ਛੇ। ਇਹ ਵੱਧ ਆਪਾਂ ਕਿਉਂ ਰੱਖਣਾ ਕਿ ਜਦੋਂ ਬੈਨ ਲੱਗ ਜਾਣਾ, ਦੇਖੋ ਕਿ ਹੁਣ ਉਹ ਗਲਾ ਡੀਪ ਬਣਿਆ ਹੋਇਆ, ਉਹਨੂੰ ਕੋਈ ਖਿੱਚ ਨਹੀਂ ਵੱਜੇਗੀ। ਜਦੋਂ ਇੱਥੇ ਬੈਨ ਲੱਗ ਗਿਆ, ਇਹਦੇ ਪਿਛਲੇ ਮੋਢਿਆਂ ਨੂੰ ਜੇਕਰ ਤੁਸੀਂ ਦਸ ਇੰਚ ਤੇ ਕਟਿੰਗ ਕਰ ਦੋਗੇ ਤੇ ਪਿਛਲੇ ਮੋਢਿਆਂ ਨੂੰ ਖਿੱਚ ਜ਼ਰੂਰ ਪਵੇਗੀ, ਠੀਕ ਹੈ। ਹੁਣ ਤੁਸੀਂ ਮੋਢਾ ਲੈਣਾ ਇੱਥੋਂ ਸਾਢੇ ਛੇ ਇੰਚ, ਠੀਕ ਹੈ। ਆਪਾਂ ਸੱਤ ਵੀ ਲੈ ਸਕਦੇ ਹਾਂ, ਸੱਤ ਹੀ ਲੈਂਦੇ ਹਾਂ, ਸੱਤ ਦੀ ਕਟਿੰਗ ਕਰਦੇ ਹਾਂ, ਠੀਕ ਹੈ ਜੀ। ਸੱਤ ਤੇ ਕਟਿੰਗ ਕਰਦੇ ਹਾਂ, ਸੱਤ ਇੰਚ ਲੈਣਾ ਹੈ ਆਪਾਂ ਨੇ। ਸੱਤ ਤੇ ਇੱਥੋਂ ਮੋਢਾ ਰੱਖਿਆ ਇੱਧਰ ਨੂੰ ਹੇਠਾਂ ਨੂੰ ਸੱਤ ਇੰਚ। ਹੁਣ ਇੱਥੋਂ ਆਪਾਂ ਨੇ ਲਿਆ ਪੌਣੇ ਛੇ, ਇੱਥੇ ਆਪਾਂ ਅੱਧਾ ਇੰਚ ਘਟਾ ਕੇ ਲਵਾਂਗੇ, ਇੱਥੋਂ ਲਵਾਂਗੇ ਸਵਾ ਪੰਜ, ਠੀਕ ਹੈ। ਇਸ ਤਰ੍ਹਾਂ ਮਿਲਾ ਦੇਣਾ ਹੈ। ਹੁਣ ਬ੍ਰੈਸਟ ਦੇ ਨਿਸ਼ਾਨ ਲਾਵਾਂਗੇ। ਬ੍ਰੈਸਟ ਹੈਗੀ ਸੋਲਾਂ ਇੰਚ। ਅੱਧਾ ਇੰਚ ਇੱਥੋਂ ਘਟਾਉਣ ਦਾ ਮਤਲਬ ਕਿ ਜਿਹੜੇ ਇੱਥੇ ਆਪਾਂ ਦੇ ਬੁੱਲ ਜੇ ਬਣਦੇ, ਜਦੋਂ ਆਪਾਂ ਕਾਟ ਪਾ ਦਿੰਨੇ ਆ ਸਟਿਚਿੰਗ ਹੋ ਜਾਂਦੀ, ਕਈਆਂ ਦਾ ਬ੍ਰੈਸਟ ਇੱਥੋਂ ਕੱਪੜਾ ਫੁੱਲਦਾ ਹੁੰਦਾ, ਉਹ ਨਹੀਂ ਫੁੱਲੇਗਾ। ਹੁਣ ਆਪਾਂ ਨੇ ਇੱਕ ਇੰਚ ਦੀ ਕਾਟ ਦੇਣੀ ਆ ਫਰੰਟ ਤੇ। ਤੁਸੀਂ ਇੱਥੋਂ ਇਹਦਾ ਹਾਫ ਵੀ ਕਰ ਸਕਦੇ ਹੋ, ਇਹ ਤਿੰਨ ਇੰਚ ਦਾ ਤੁਸੀਂ ਹਾਫ ਕਰ ਲੈਣਾ। ਇਹ ਜਿਹੜਾ ਆਪਾਂ ਸੱਤ ਇੰਚ ਇੱਧਰੋਂ ਤੀ ਮੋਢੇ ਤੋਂ ਲਾਇਆ ਹੇਠਾਂ ਨੂੰ ਤੀਰੇ ਵੱਲੋਂ, ਇਹਦਾ ਵੀ ਤੁਸੀਂ ਹਾਫ ਕਰ ਲੈਣਾ। ਤੇ ਇਹ ਦੇਖੋ ਤੁਸੀਂ ਇਸ ਤਰ੍ਹਾਂ ਕਾਟ ਨੂੰ ਮਿਲਾਉਣਾ ਹੈ ਹੁਣ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਨੇ ਬੈਕ ਵਾਲੀ ਕਾਟ ਪਾਉਣੀ ਹੈ। ਦੇਖੋ ਮੈਂ ਤੁਹਾਨੂੰ ਅਲੱਗ ਕਲਰ ਚ ਲਾ ਕੇ ਦੱਸਦੀ ਹਾਂ ਬੈਕ ਵਾਲੀ। ਇਸ ਤਰ੍ਹਾਂ ਇੱਥੇ ਜਿੱਥੇ ਆਪਾਂ ਹਾਫ ਕੀਤਾ ਸੀ ਉੱਥੇ ਮਿਲਾ ਲਿਆ ਤੇ ਇੱਥੋਂ ਆਪਾਂ ਨੇ ਇਹਨੂੰ ਇਸ ਤਰ੍ਹਾਂ ਗੁਲਾਈ ਦੇ ਦੇਣੀ ਆ ਬੈਕ। ਇਹ ਸਾਡੀ ਬੈਕ ਗੁਲਾਈ ਹੋ ਗਈ, ਇਹ ਸਾਡੀ ਫਰੰਟ ਵਾਲੀ ਗੁਲਾਈ ਹੋ ਗਈ। ਹੁਣ ਆਪਾਂ ਲਾਵਾਂਗੇ ਸਾਈਡ ਦੇ ਨਿਸ਼ਾਨ। ਸਾਈਡ ਸਾਡੀ ਹੈਗੀ ਚੌਦਾਂ ਇੰਚ ਤੇ ਆਪਾਂ ਰੱਖਾਂਗੇ ਸਾਢੇ ਚੌਦਾਂ। ਅੱਧਾ ਇੰਚ ਆਪਣੀ ਇੱਧਰ ਚਲੇ ਜਾਏਗੀ ਸਿਲਾਈ ਦੇ ਵਿੱਚ, ਇਸ ਲਈ ਆਪਾਂ ਅੱਧਾ ਇੰਚ ਵੱਧ ਰੱਖਾਂਗੇ। ਹਿੱਪ ਸਾਡੀ ਹੈਗੀ ਹੈ ਜੀ ਸਾਢੇ ਸਤਾਰਾਂ, ਪੌਣੇ ਨੌ ਲਾਵਾਂਗੇ, ਠੀਕ ਹੈ। ਇੱਥੋਂ ਆਪਾਂ ਨੇ ਸੱਤ ਇੰਚ ਤੇ ਕਮਰ ਲਾਉਣੀ ਹੈ, ਪਲੇਟ ਪੈਣਗੇ, ਉਸ ਲਈ ਆਪਾਂ ਨੇ ਇੱਕ ਇੰਚ ਐਕਸਟਰਾ ਰੱਖਣਾ, ਜਿਵੇਂ ਕਿ ਸਾਢੇ ਤੇਰਾਂ ਸਾਡੀ ਕਮਰ ਹੈਗੀ ਤੇ ਆਪਾਂ ਲਾਵਾਂਗੇ ਸਾਢੇ ਚੌਦਾਂ ਇੰਚ। ਇਹ ਆਪਾਂ ਪਹਿਲਾਂ ਪਲੱਸ ਕਰ ਲੈਣਾ ਕੱਪੜਾ ਜਿਹੜਾ ਪਲੇਟਾਂ ਲਈ। ਇੱਥੋਂ ਦੇਖੋ ਇਸ ਤਰ੍ਹਾਂ ਆਪਾਂ ਨੇ ਮਿਲਾ ਦੇਣਾ। ਹੁਣ ਲਾਵਾਂਗੇ ਜੀ ਪਲੇਟਾਂ ਦੇ ਨਿਸ਼ਾਨ। ਪਲੇਟ ਸਾਡੇ ਹੈਗੇ ਤਿਆਰ ਨੌ ਇੰਚ ਤੇ, ਤੇ ਆਪਾਂ ਲਾਵਾਂਗੇ ਸਾਢੇ ਨੌ ਇੰਚ। ਸੈਂਟਰ ਹੈਗਾ ਛੇ ਇੰਚ, ਛੇ ਦਾ ਹਾਫ ਲਾਵਾਂਗੇ ਤਿੰਨ ਤੇ ਸੱਤ ਇੰਚ ਲੰਬਾ ਪਲੇਟ ਪਾਵਾਂਗੇ।
ਜਿਹੜੇ ਪਤਲੇ ਨੇ, ਲੰਬੇ ਨੇ, ਉਹਨਾਂ ਦੇ ਤੁਸੀਂ ਪਲੇਟ ਸਾਢੇ ਸੱਤ ਵੀ ਪਾ ਸਕਦੇ ਹੋ। ਜਿਨ੍ਹਾਂ ਦੀ ਹਾਈਟ ਘੱਟ ਹੁੰਦੀ, ਉਹਦਾ ਪਲੇਟ ਤੁਸੀਂ ਸਾਢੇ ਛੇ ਤੇ ਰੱਖੋਗੇ, ਠੀਕ ਹੈ। ਇਹ ਆਪਣੇ ਹੋ ਗਏ ਜੀ ਕਮੀਜ਼ ਦੇ ਮਾਰਕਿੰਗ। ਇਹ ਹੈਗੀ ਹੈ ਸੋਲਾਂ ਬ੍ਰੈਸਟ ਵਾਲਿਆਂ ਦੀ ਕਟਿੰਗ, ਠੀਕ ਹੈ ਜੀ। ਸੋਲਾਂ ਬ੍ਰੈਸਟ ਬੈਨ ਵਾਲਾ ਨੈਕ ਬਣਾਵਾਂਗੇ ਤੇ ਇਹਦੇ ਤੇ ਤੁਹਾਨੂੰ ਡਾਊਨ ਕਾਟ ਦੇਣ ਦੀ ਲੋੜ ਨਹੀਂ ਹੈਗੀ, ਠੀਕ ਹੈ। ਇਹਦੇ ਤੇ ਤੁਸੀਂ ਨਾ ਵੀ ਡਾਊਨ ਕਾਟ ਦੋਗੇ ਤੇ ਕੋਈ ਵੀ ਪ੍ਰੋਬਲਮ ਨਹੀਂ ਆਏਗੀ, ਕਦੇ ਵੀ ਤੁਹਾਡਾ ਮੋਢਾ ਨਹੀਂ ਡਿੱਗੇਗਾ, ਠੀਕ ਹੈ। ਹੁਣ ਆਪਾਂ ਕਰਦੇ ਹਾਂ ਇਹਦੀ ਕਟਿੰਗ। ਸਭ ਤੋਂ ਪਹਿਲਾਂ ਆਪਾਂ ਨੇ ਇਹ ਦੇਖੋ ਬੈਕ ਵਾਲਾ ਕਟਿੰਗ ਕਰਨਾ ਹੈ, ਇਕੱਠੇ ਚਾਰੋਂ ਪੀਸ ਹੀ, ਠੀਕ ਹੈ। ਇਸੇ ਤਰ੍ਹਾਂ ਆਪਾਂ ਨੇ ਹੁਣ ਇੱਧਰੋਂ ਕਮਰ ਵੱਲੋਂ ਕਰਨਾ ਹੈ। ਇੱਥੇ ਤੁਸੀਂ ਕੱਟ ਲਾ ਲੈਣਾ ਹਿੱਪ ਤੇ, ਤਾਂ ਜੋ ਕਿ ਜਦੋਂ ਸਿਲਾਈਆਂ ਲਾਉਣੀਆਂ ਆਪਾਂ ਨੇ ਸਾਈਡ ਵਾਲੀਆਂ ਤੇ ਕੋਈ ਵੀ ਮੁਸ਼ਕਲ ਨਾ ਹੋਵੇ। ਵੈਸੇ ਜਦੋਂ ਆਪਾਂ ਸਾਈਡ ਵਾਲਾ ਪਲੇਟ ਨਹੀਂ ਨਾ ਪਾਉਂਦੇ, ਫਿਰ ਕੱਟ ਨਾਲ ਕੱਟ ਮਿਲਿਆ ਹੀ ਰਹਿੰਦਾ। ਜਦੋਂ ਆਪਾਂ ਪਲੇਟ ਪਾਉਂਦੇ ਹਾਂ, ਫਿਰ ਫਰੰਟ ਵਾਲਾ ਪੀਸ ਜਿਹੜਾ ਉੱਚਾ ਹੋ ਜਾਂਦਾ, ਠੀਕ ਹੈ ਜੀ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ, ਜਦੋਂ ਬੈਨ ਲਾਉਣਾ ਪਿਛਲਾ ਗਲਾ ਬਿਲਕੁਲ ਕਟਿੰਗ ਨਹੀਂ ਕਰਨਾ, ਇਹਨੂੰ ਕੋਈ ਵੀ ਛੋਟਾ ਮੋਟਾ ਕੁਛ ਵੀ ਟੱਕ ਨਹੀਂ ਲਾਉਣਾ, ਠੀਕ ਹੈ। ਜਿਸ ਤਰ੍ਹਾਂ ਦੇਖੋ ਮੈਂ ਫਰੰਟ ਵਾਲੇ ਤੇ ਟੱਕ ਲਾ ਦਿੱਤਾ ਨਾ, ਇਹਦੇ ਤੇ ਆਪਾਂ ਨੇ ਗਲਾ ਅਟੈਚ ਕਰਨਾ, ਇਹਦੇ ਤੇ ਆਪਾਂ ਨੇ ਬਿਲਕੁਲ ਵੀ ਕੋਈ ਕੱਟ ਨਹੀਂ ਲਾਉਣਾ, ਠੀਕ ਹੈ। ਕਿਉਂਕਿ ਜੇਕਰ ਕੱਟ ਲੱਗ ਗਿਆ ਗਲਾ ਫਿਰ ਸਾਨੂੰ ਇੱਥੋਂ ਡੀਪ ਕਰਨਾ, ਉਹ ਤੀਰਾ ਚੱਕਣਾ ਪਏਗਾ, ਡਾਊਨ ਕਾਟ ਪਾਉਣੀ ਪਏਗੀ। ਫਿਰ ਮਾਈਂਡ ਵਿੱਚ ਰੱਖਣਾ, ਧਿਆਨ ਵਿੱਚ ਰੱਖਣਾ, ਕਦੇ ਵੀ ਪਿਛਲੀ ਸਾਈਡ ਟੱਕ ਨਹੀਂ ਲਾਉਣਾ ਜਦੋਂ ਆਪਾਂ ਨੇ ਬੈਨ ਨੈਕ ਬਣਾਉਣਾ, ਠੀਕ ਹੈ ਜੀ। ਹੁਣ ਆਪਾਂ ਪਾਉਂਦੇ ਹਾਂ ਫਰੰਟ ਵਾਲੀ ਕਾਟ। ਇਹ ਵਾਲਾ ਕੱਪੜਾ ਥੋੜਾ ਹਾਰਡ ਹੁੰਦਾ, ਇਹਦੇ ਵਿੱਚ ਲਚਕ ਨਹੀਂ ਹੁੰਦੀ ਜੀ ਬਿਲਕੁਲ। ਇਹ ਦੇਖੋ ਯੂਨੀਫਾਰਮ ਵਾਲਾ ਕੱਪੜਾ, ਇਹਦੇ ਵਿੱਚ ਕੋਈ ਵੀ ਸਟ੍ਰੈਚੇਬਲ ਨਹੀਂ ਹੈਗਾ, ਕੋਈ ਸਟ੍ਰੈਚ ਨਹੀਂ ਹੈਗਾ ਕਿ ਜੇ ਆਪਾਂ ਥੋੜਾ ਲੂਜ਼ ਰੱਖਾਂਗੇ ਤੇ ਥੋੜਾ ਫਿਟਿੰਗ 'ਚ ਆ ਜਾਏਗਾ ਜਾਂ ਥੋੜਾ ਟਾਈਟ ਰੱਖਾਂਗੇ ਫਿਟਿੰਗ ਵਧੀਆ ਆਏਗੀ। ਇਹਦੀ ਪ੍ਰੋਪਰ ਫਿਟਿੰਗ ਰੱਖਣੀ ਪਏਗੀ ਤੁਹਾਨੂੰ, ਠੀਕ ਹੈ, ਕਿਉਂਕਿ ਇਹਨੇ ਬਿਲਕੁਲ ਵੀ ਸਟ੍ਰੈਚੇਬਲ ਨਹੀਂ ਹੈਗਾ ਇਹ। ਇਹ ਹੋ ਗਈ ਜੀ ਆਪਣੇ ਕਮੀਜ਼ ਦੀ ਕਟਿੰਗ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਬਾਹਾਂ ਬਾਰੇ। ਜਦੋਂ ਆਪਾਂ ਇਸ ਤਰ੍ਹਾਂ ਪੀਸ ਨਾਲੋਂ ਲਾਉਂਦੇ ਹਾਂ ਤੇ ਨਾਲੋਂ ਕੱਪੜਾ ਬਚਦਾ, ਦੇਖੋ ਇਹਦੇ ਵਿੱਚ ਜੋੜ ਆਇਆ, ਬਾਂਹ ਮੈਂ ਕਟਿੰਗ ਕਰ ਲਈ ਹੈ, ਸੌਰੀ ਮੈਂ ਤੁਹਾਨੂੰ ਦੱਸ ਨਹੀਂ ਸਕੀ, ਪਹਿਲਾਂ ਕਟਿੰਗ ਕਰ ਲਈ ਹੈ। ਤੇ ਇਹ ਦੇਖੋ ਇਹ ਜੋੜ ਆਇਆ। ਇਸ ਤਰ੍ਹਾਂ ਆਪਾਂ ਨੇ ਕੱਪੜਾ ਪੀਸ ਪਹਿਲਾਂ ਕੱਢਿਆ, ਜਿੰਨਾ ਸਾਡਾ ਮੋਢਾ ਸੀ ਓਨਾ ਰੱਖ ਕੇ ਆਪਾਂ ਨੇ ਦੇਖੋ ਜੋੜ ਪਾ ਲਿਆ। ਇਹ ਜੋੜ ਸਾਡਾ ਪਿਛਲੀ ਸਾਈਡ ਜਾਏਗਾ, ਠੀਕ ਹੈ, ਇਹ ਸਾਡਾ ਪਿਛਲੀ ਸਾਈਡ ਜਾਏਗਾ। ਹੁਣ ਆਪਾਂ ਨੇ ਇਹਨੂੰ ਫਰੰਟ ਵਾਲੀ ਕਾਟ ਪਾਉਣੀ ਆ।
ਇਹ ਦੇਖੋ, ਫਰੰਟ ਵਾਲੀ ਕਾਟ ਪਾਵਾਂਗੇ ਇੱਕ ਇੰਚ ਇੱਥੋਂ, ਇਸ ਤਰ੍ਹਾਂ ਗੁਲਾਈ ਦਵਾਂਗੇ ਇਹਨੂੰ। ਠੀਕ ਹੈ, ਅੱਠ ਇੰਚ ਤੁਸੀਂ ਇੱਥੋਂ ਮੋਢਾ ਮਿਣ ਲੈਣਾ ਹੈ। ਦੇਖੋ, ਇਸ ਤਰ੍ਹਾਂ ਅੱਠ ਇੰਚ ਇਹਦਾ, ਇਸ ਨਾਪ ਦਾ ਮੋਢਾ ਹੈਗਾ ਅੱਠ ਇੰਚ ਤਿਆਰ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਹੁਣ ਦੋ ਪੀਸ ਚੱਕ ਲੈਣੇ ਨੇ, ਜਿਹੜੇ ਜੋੜ ਵਾਲੇ ਉਹ ਪੀਸ ਹੇਠਾਂ ਹੀ ਰਹਿਣਗੇ। ਤੇ ਇਹ ਦੇਖੋ, ਦੋ ਪੀਸ ਆਪਾਂ ਨੇ ਚੱਕ ਲਏ। ਇਸ ਤਰ੍ਹਾਂ ਇਹਦੀ ਕਟਿੰਗ ਕਰ ਲੈਣੀ ਹੈ। ਧਿਆਨ ਰੱਖਣਾ ਕਿ ਜੋੜ ਵਾਲੀ ਸਾਈਡ ਤੁਸੀਂ ਕਾਟ ਨਹੀਂ ਪਾਉਣੀ ਫਰੰਟ ਵਾਲੀ, ਇਹ ਪਿਛਲੀ ਸਾਈਡ ਜਾਣਗੇ ਦੋਨੋਂ ਜੋੜ ਪਿਛਲੀਆਂ ਸਾਈਡਾਂ ਤੇ। ਠੀਕ ਹੈ, ਇਹ ਹੋ ਗਈ ਜੀ ਆਪਣੇ ਕਮੀਜ਼ ਦੀ ਕਟਿੰਗ। ਜੇਕਰ ਤੁਹਾਨੂੰ ਸਾਡਾ ਮੇਰੀ ਕਮੀਜ਼ ਦੀ ਕਟਾਈ ਵਧੀਆ ਲੱਗੀ ਆ, ਜੋ ਜੋ ਮੈਂ ਗੱਲਾਂ ਦੱਸੀਆਂ ਤੁਹਾਨੂੰ ਚੰਗੀਆਂ ਲੱਗੀਆਂ, ਤਾਂ ਪਲੀਜ਼ ਕਮੈਂਟ ਜ਼ਰੂਰ ਕਰਨਾ ਜੀ, ਸ਼ੇਅਰ ਵੀ ਜ਼ਰੂਰ ਕਰਨਾ ਵੀਡੀਓ ਨੂੰ। ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, ਧੰਨਵਾਦ ਬਹੁਤ ਬਹੁਤ, thank you ਜੀ, ਰੱਬ ਰਾਖਾ।